ਉਹਨਾਂ ਦੀ ਉੱਥੇ ਬੈਠਿਆਂ ਦੀ ਬਣਾ ਦਿੰਦੇ ਆ। ਆ ਮੁੰਡੇ ਰਮਨ ਜੀ ਦੀਆਂ ਬਹੁਤ ਸਾਡੇ
ਆ ਮੁੰਡਾ ਬਾਹਰੋਂ ਆਇਆ ਬਈ।
ਨਾ ਨਾ, ਇਹਦੀ ਕਲਿੱਪ ਬਣਨੀ ਹੈ, ਪੂਰੀ ਵੀਡੀਓ ਬਣਨੀ ਚੈਨਲਾਂ ਦੇ।
अभी आपने दस मिनट तक ये
ਆਏ ਸਾਲ ਦੇ ਆ ਕਹਿੰਦਾ ਬਿਜਲੀ ਬੋਰਡ ਆਏ ਰਮਨ ਜੀ ਦੇਖ। ਬੱਚਿਆਂ ਨੂੰ ਆਏ ਉਹ ਦੇਖਣਾ, ਕਹਿੰਦਾ ਕੱਟੇ ਟੈਂਕੀ ਉਹ ਦੇ ਪੀਣੇ ਨਾ।
ਤੁਸੀਂ ਉਹ ਪੀਂਦੇ ਜ਼ਿਆਦਾ ਇਹ ਤੋਂ। ਉਹ ਪਰੇ ਜਈ ਸਾਹਿਬ ਪਏ ਸਾਡੇ।
ਪਰੇ ਨੂੰ, ਪਰੇ ਨੂੰ ਹੋ ਜਾਓ, ਲੈਨ ਲੈਨ ਲੰਬੀ, ਪਰੇ ਨੂੰ ਹੋ ਜਾਓ। ਚੈਨਲਾਂ ਤੇ ਕੈਨੇਡਾ ਤੱਕ ਇੰਟਰਨੈਸ਼ਨਲ ਜਾਣੀ ਹੈ।
ਕੱਲ ਫਲਾਈਟ ਹੈ ਵਾਪਸੀ।
ਕੈਨੇਡਾ ਤੋਂ ਆਇਆ, ਕੈਨੇਡਾ ਹੀ ਪਹੁੰਚ ਜਾਣੀ। ਅਮਨਦੀਪ ਜੀ ਆ।
ਅੱਜ ਅਸੀਂ ਪਚਾਸਵੀਂ ਖੂਨਦਾਨ ਕੈਂਪ ਜੋ ਬਿਜਲੀ ਕਰਮਚਾਰੀਆਂ, ਅਧਿਕਾਰੀਆਂ ਤੇ ਪੰਜ ਦਰਿਆ ਸੱਭਿਆਚਾਰਕ ਮੰਚ ਦੇ ਸਹਿਯੋਗ ਦੇ ਨਾਲ ਬਿਜਲੀ ਦਫ਼ਤਰ ਪਹਿਲੇ ਫੇਸ 'ਚ ਡਿਵੀਜ਼ਨ ਹਾਊਸ 'ਚ ਕੈਂਪ ਲਾਇਆ ਗਿਆ ਤੇ ਇਸ ਕੈਂਪ 'ਚ ਵੱਖ-ਵੱਖ ਸ਼ਖਸੀਅਤਾਂ ਨੇ ਅਹ ਜਿਨ੍ਹਾਂ ਨੇ ਭਾਗ ਲਿਆ। ਉਹਦੇ ਨਾਲ ਨਾਲ ਕੋਈ ਕਰੀਬ ਚਾਲੀ ਦੇ ਕਰੀਬ ਹੁਣ ਤੱਕ ਜਿਹੜੇ ਨੇ ਉਹ ਪੰਜਾਹ ਦੇ ਕਰੀਬ ਹੁਣ ਤੱਕ ਜਿਹੜੇ ਨੇ ਉਹ ਖੂਨਦਾਨੀਆਂ ਨੇ ਆਪਣਾ ਜਿਹੜਾ ਖੂਨ ਆ ਦਾਨ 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 ਕੀਤਾ। ਸੋ ਇਸ ਸਮੇਂ ਸਾਡੇ ਨਾਲ ਕਾਰਪੋਰੇਸ਼ਨ ਮੋਹਾਲੀ ਦੇ ਜਿਹੜੇ ਮੇਅਰ ਨੇ ਸਰਦਾਰ ਅਮਰਜੀਤ ਸਿੰਘ ਜੀ ਜੀਤੀ, ਉਹ ਵੀ ਇੱਥੇ ਖਾਸ ਤੌਰ ਤੇ ਸ਼ਿਰਕਤ ਕੀਤੀ ਹੈ ਉਹਨਾਂ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਕੈਂਪ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ।
ਦੇਖੋ, ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕਾਬਲੇ ਤਾਰੀਫ ਅਹ, ਜਿਹੜਾ ਅੱਜ ਇਹ ਕੈਂਪ ਹੈਗਾ ਲਾਇਆ ਗਿਆ ਹੈ। ਖੂਨਦਾਨ ਮਹਾਂਦਾਨ ਆਪਾਂ ਸਾਰੇ ਕਹਿੰਦੇ ਆ, ਪਰ ਕਹਿਣਾ ਬੜਾ ਸੌਖਾ ਹੈ ਤੇ ਕਰਨਾ ਬੜਾ ਔਖਾ ਹੈ। ਇਹ ਜਿਹੜਾ ਬਿਜਲੀ ਕਰਮਚਾਰੀਆਂ ਵੱਲੋਂ ਹਮੇਸ਼ਾ ਹਰ ਸਾਲ ਲਾਇਆ ਜਾਂਦਾ ਹੈ। ਅੱਜ ਅ, ਜਿਵੇਂ ਮੈਂ ਪਿੱਛੇ ਪੜ੍ਹਿਆ ਬੈਨਰ ਤੇ ਕਿ ਪਚਾਸੀਵਾਂ ਖੂਨਦਾਨ ਕੈਂਪ ਜਿਹੜਾ ਅੱਜ ਇਹ ਲਾਇਆ ਗਿਆ। ਸੋ ਵੱਡੀ ਗੱਲ ਇਹ ਹੈ ਕਿ ਬਹੁਤ ਜਗ੍ਹਾ ਸਾਨੂੰ ਖੂਨਦਾਨ ਕੈਂਪਾਂ 'ਚ ਜਾਣ ਨੂੰ ਦਾ ਮੌਕਾ ਮਿਲਦਾ, ਪਰ ਉੱਥੇ ਪ੍ਰਬੰਧ ਕੋਈ ਨਹੀਂ ਹੁੰਦਾ। ਖਾਣ ਪੀਣ ਦੇ ਪ੍ਰਬੰਧ ਦੀ ਕਮੀ ਹੁੰਦੀ ਆ, ਬੈੱਡਾਂ ਦੀ ਕਮੀ ਹੁੰਦੀ ਆ, ਟੈਂਟ ਦੀ ਕਮੀ ਹੁੰਦੀ ਆ, ਐਵੇਂ ਅ, ਭੈੜੀ ਜਗ੍ਹਾ ਤੇ ਪੈ ਕੇ ਮਤਲਬ ਚੰਗੇ ਅਰੇਂਜਮੈਂਟ ਨਹੀਂ ਹੁੰਦੇ। ਸੋ ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿ ਜਿਹੜਾ ਇਹ ਅੱਜ ਉਪਰਾਲਾ ਇਹਨਾਂ ਨੇ ਕੀਤਾ, ਬਹੁਤ ਹੀ ਕਾਬਲੇ ਤਾਰੀਫ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਬਲੱਡ ਆਪਾਂ ਡੋਨੇਟ ਕਰਦੇ ਆ, ਕਈ ਵਾਰੀ ਇਹੋ ਜਿਹੇ ਗਰੁੱਪ ਦੀ ਲੋੜ ਹੁੰਦੀ ਆ ਕਿ ਉਹ ਗਰੁੱਪ ਕਈ ਵਾਰੀ ਕਿਤੇ ਅਵੇਲੇਬਿਲਟੀ ਨਹੀਂ ਹੁੰਦੀ ਔਰ ਪੂਰਾ ਪਰਿਵਾਰ ਅ, ਲੱਭਦਾ ਥੱਕ ਜਾਂਦਾ ਹੈ। ਪਰ ਜਦੋਂ ਅਸੀਂ ਇਹੋ ਜਿਹੇ ਮਤਲਬ ਕੈਂਪ ਲੱਗਦੇ ਆ ਤੇ ਉਸ ਚੀਜ਼ ਦੀ ਭਰਪਾਈ ਹੁੰਦੀ ਆ, ਤਾਂ ਕਿਸੇ ਦੀ ਜ਼ਿੰਦਗੀ ਆਪਾਂ, ਮੈਂ ਸਮਝਦਾ ਕਿ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਆ। ਸਭ ਤੋਂ ਵੱਡਾ ਦਾਨ ਜਿਹੜਾ ਉਹ ਖੂਨਦਾਨ ਹੈ। ਸੋ ਅੱਜ ਇਹਨਾਂ ਕਰਮਚਾਰੀਆਂ ਵੱਲੋਂ ਲਾਇਆ ਗਿਆ ਹੈ, ਹਮੇਸ਼ਾ ਇਸ ਤਰ੍ਹਾਂ ਹੀ ਲਾਉਂਦੇ ਆ। ਮੈਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ ਕਿ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ, ਇਹੋ ਜਿਹੇ ਪ੍ਰੋਗਰਾਮ ਕਰਦੇ ਰਹਿਣ ਔਰ ਤਾਂ ਕਿ ਜਿਹੜੇ ਸਾਡੇ ਲੋੜਵੰਦ ਹੈਗੇ ਆ ਉਹਨਾਂ ਦੀ ਮਦਦ ਹੋ ਸਕੇ।
ਮੇਅਰ ਸਾਹਿਬ, ਜਿਵੇਂ ਸਾਡੀ ਇਸ ਸੁਸਾਇਟੀ ਜਿਹੜੀ ਪੰਜ ਦਰਿਆ ਸੱਭਿਆਚਾਰਕ ਮੰਚ ਹੈ ਨਾ, ਇਹ ਲੰਮੇ ਸਮੇਂ ਤੋਂ ਇੱਕ ਐਂਬੂਲੈਂਸ ਜਿਹੜੀ ਆ ਉਹ ਚ- ਚਲਾਉਂਦੀ ਆ ਰਹੀ ਹੈ। ਕਈ ਸਮੱਸਿਆ ਸਾਡੀਆਂ ਅ, ਐਂਬੂਲੈਂਸ ਨਾਲ ਵੀ ਜੁੜੀਆਂ ਹੋਈਆਂ ਨੇ ਤੇ ਕੌਂਸਲ ਜਾਂ ਹੋਰ ਵੀ ਸਰਕਾਰਾਂ ਜਿਹੜੀਆਂ ਇਹੋ ਜਿਹੀਆਂ ਸੁਸਾਇਟੀਆਂ ਜਿਹੜੀਆਂ ਨੇ, ਜਿਹੜੀਆਂ ਅਸਲ 'ਚ ਐਨ ਜੀ ਓ ਨੇ, ਕਈ ਤਾਂ ਐਵੇਂ ਠੱਗੀ ਚੋਰੀ ਕਰਕੇ ਤੇ ਉਹ ਆਪਣੀਆਂ ਸੁਸਾਇਟੀਆਂ ਬਣਾ ਕੇ ਤੇ ਸਰਕਾਰਾਂ ਤੋਂ ਫੰਡ ਤੇ ਲੈ ਲੈਂਦੀਆਂ ਨੇ, ਕੌਂਸਲਾਂ ਵੀ ਮਦਦ ਕਰਦੀਆਂ ਨੇ, ਕਾਰਪੋਰੇਸ਼ਨਾਂ ਵੀ, ਪਰ ਇਹੋ ਜਿਹੀ ਸੁਸਾਇਟੀ ਜਾਂ ਇਹੋ ਜਿਹੇ ਧਿਰਾਂ ਨੂੰ ਕੋਈ ਬਹੁਤੀ ਸਪੋਰਟ ਨਹੀਂ ਹੁੰਦੀ। ਤੇ ਤੁਸੀਂ ਕੀ ਉਪਰਾਲੇ ਕਰ ਰਹੇ ਹੋ ਜੇ ਇਹਨਾਂ ਸੁਸਾਇਟੀਆਂ ਨੂੰ ਕੁਝ ਮਤਲਬ ਹੋਰ ਉਹ ਜਿਹੜੀ ਉਹ ਐਸਟੈਬਲਿਸ਼ ਹੋਣ?
ਦੇਖੋ ਜੀ, ਗੱਲ ਇਹ ਆ ਕਿ ਉਪਰਾਲੇ ਕਰਨ ਵਾਲੇ ਜਿਹੜੇ ਕੰਮ ਹੈਗੇ ਆ ਉਹ ਨੇਪਰੇ ਚੜ੍ਹਦੇ ਆ। ਸਿੱਧੂ ਸਾਹਿਬ ਪਹਿਲਾਂ ਮੰਤਰੀ ਰਹੇ ਆ, ਮੇਰੇ ਵੱਡੇ ਬ੍ਰਦਰ, ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਇੱਕ ਅ, ਕਾਨੂੰਨ ਬਣਾਇਆ ਸੀਗਾ ਸਰਕਾਰ ਵੱਲੋਂ, ਬਿਆਸੀ ਤਿੰਨ ਦੇ ਵਿੱਚ ਇੱਕ ਅ, ਮਤਾ ਪਾਸ ਹੋਇਆ ਸੀ। ਉਹ ਕਾਨੂੰਨ ਸੀਗਾ ਕਿ ਜਿੱਥੇ ਵੀ ਲੋਕ ਰਹਿੰਦੇ ਆ, ਜਿੱਥੇ ਵੀ ਲੋੜਵੰਦ ਰਹਿੰਦੇ ਆ, ਉਹਨਾਂ ਦੀ ਮਦਦ ਵਾਸਤੇ ਤੁਸੀਂ ਜਾ ਕੇ ਡਿਵੈਲਪਮੈਂਟ ਕਰ ਸਕਦੇ ਹੋ। ਮੈਂ ਹੁਣੇ ਇਹ ਗੱਲ ਕਰ ਰਿਹਾ ਸੀਗਾ ਭਾਈ ਸਾਹਿਬ ਨਾਲ ਕਿ ਜਿਹੜੀ ਤੁਹਾਡੀ ਬਿਲਡਿੰਗ ਹੈ ਇਹ ਬਹੁਤ ਪੁਰਾਣੀ ਬਣੀ ਹੋਈ ਆ ਇਹ ਬਿਲਡਿੰਗ ਦਾ ਵੀ ਨਵੀਂ ਬਣਨ ਵਾਲੀ ਆ, ਅੰਦਰ ਵੀ ਮਾੜੀ ਹਾਲਤ ਹੈ।
ਜੀ,
ਤੁਸੀਂ ਸਾਰੇ ਸ਼ਹਿਰ ਦਾ ਬਿਜਲੀ ਦਾ ਕੰਟਰੋਲ ਕਰਦੇ ਹੋ, ਪਰ ਤੁਹਾਨੂੰ ਆਪ ਨੂੰ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਮੈਂ ਤੁਹਾਨੂੰ ਕਿਹਾ ਕਿ ਚਿੱਠੀ ਲਿਖ ਕੇ ਮੈਨੂੰ ਦਿਓ, ਮੈਂ ਆਪਣੇ ਲੈਵਲ ਤੇ ਵੀ ਕੋਸ਼ਿਸ਼ ਕਰੂੰਗਾ, ਸਰਕਾਰ ਲੈਵਲ ਤੇ ਵੀ ਲਿਖ ਕੇ ਭੇਜਾਂਗੇ। ਹ- ਜੇ ਵੀ ਜੋ ਵੀ ਲੋੜ ਹੁੰਦਾ, ਸੜਕਾਂ ਬਣਨ ਵਾਲੀਆਂ ਨੇ, ਬਿਲਡਿੰਗ ਦਾ ਕੋਈ ਰਿਪੇਅਰ ਹੋਣ ਵਾਲੀ ਆ, ਕੋਈ ਨਵੀਂ ਬਣਨ ਵਾਲੀ ਆ, ਕਿਤੇ ਕੋਈ ਬੈਠਣ ਨੂੰ ਥਾਂ ਨਹੀਂ ਹੈਗੀ, ਅਸੀਂ ਜ਼ਰੂਰ ਆਪਣੀ ਕੋਸ਼ਿਸ਼ ਕਰਾਂਗੇ ਕਿ ਕੰਮ ਕਰਵਾ ਕੇ ਦੇਈਏ।
ਅਹ ਮੇਅਰ ਸਾਹਿਬ, ਗੱਲ ਤਾਂ ਇਹ ਹੈ ਵੀ ਜਿਹੜੀ ਇਹ ਬਿਲਡਿੰਗਾਂ ਨੇ ਨਾ ਜਾਂ ਸਾਡੀਆਂ, ਤੁਸੀਂ ਸ਼ਾਇਦ ਗੱਡੀ ਨਹੀਂ ਇੱਕ ਵੇਖੀ, ਟਰੱਕ ਟਰੱਕ ਨਹੀਂ ਸੀ ਵੇਖਿਆ। ਉਹ ਟਰੱਕ ਤੇ ਬੰਦਾ ਬਹਿ ਕੇ ਤੇ ਕਹਿੰਦਾ ਕਿ ਮੈਨੂੰ ਹੁਣ ਨਰਕ ਜਾਂ ਸਵਰਗ ਜਾਣ ਦੀ ਕੋਈ ਲੋੜ ਨਹੀਂ, ਆਪੇ ਲੈ ਜਾਏਗਾ। ਸੋ ਇਹ ਬਿਲਡਿੰਗਾਂ ਜਿਹੜੀਆਂ ਨੇ, ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਪਹਿਲਾਂ ਸੀ ਤਾਂ ਅੱਜ ਕੱਲ੍ਹ ਹੁਣ ਪਾਵਰਕਾਮ ਹੈਗਾ ਹੈ। ਅਸੀਂ ਕਈ ਵਾਰ ਐਸਟੀਮੇਟ ਬਣਾ ਕੇ, ਕਈ ਵਾਰ ਇਹਨੂੰ ਡਿਸਪੋਜ਼ ਆਫ ਕਰਕੇ ਨਵੀਂ ਬਿਲਡਿੰਗ ਉਸਾਰੀ ਦੀ ਯਤਨ ਕੀਤੇ ਨੇ, ਪਰ ਸਾਡਾ ਪਤਾ ਨਹੀਂ ਮੋਹਾਲੀ ਸਰਕਲ ਜਾਂ ਇੱਥੋਂ ਦਾ ਜਿਹੜੇ ਦੁਖਾਂਤ ਹੈ ਕਿ ਇਹਨਾਂ ਦਫ਼ਤਰਾਂ ਨੂੰ ਜਾਂ ਇਹਨਾਂ ਥਾਵਾਂ ਨੂੰ ਕੋਈ ਅਗਾਂਹ ਸਰਕਾਰਾਂ ਜਿਹੜੀਆਂ ਨੇ ਉਹ ਕੋਈ ਨਾ ਤੇ ਮਦਦ ਕਰਦੀਆਂ ਨੇ, ਨਾ ਇਹਨਾਂ ਨਵਾਂ ਦਫ਼ਤਰ ਦਿੰਦੀਆਂ ਨੇ, ਨਾ ਕੋਈ ਨਵੀਂ ਸਾਡੇ ਕੋਲ ਜਿਹੜੀਆਂ ਕੁਰਸੀਆਂ ਨੇ, ਕੁਛ ਨਹੀਂ ਹੈ।
ਦੇਖੋ, ਮੈਂ ਇੱਕ ਵਾਅਦਾ ਕਰ ਸਕਦਾ ਕਿ ਅੱਜ ਦੀ ਜਿਹੜੀ ਸਰਕਾਰ ਤਾਂ ਸਾਡੀ ਨਹੀਂ ਹੈਗੀ, ਪਰ ਸਮਾਂ ਆਊਗਾ, ਸਰਕਾਰ ਬਣੂਗੀ। ਮੈਂ ਆਪਣੇ ਵੱਲੋਂ ਇਹ ਨਹੀਂ ਮੈਂ ਕਹਿੰਦਾ ਕਿ ਮੈਂ ਇਹਨਾਂ ਨੇ ਆਪਣੇ ਵੱਲੋਂ ਕੋਈ ਗੱਲ ਕਹੀ ਆ, ਮੈਂ ਆਪਣੇ ਵੱਲੋਂ ਗੱਲ ਕੀਤੀ ਹੈ, ਸ- ਸਮਾਂ ਮਿਲੂਗਾ, ਮੌਕਾ ਮਿਲੂਗਾ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਇੱਥੇ ਅਦਾਰੇ ਕੰਮ ਕਰ ਰਹੇ ਨੇ, ਸ਼ਹਿਰ ਦੀ ਸਾਂਭ ਸੰਭਾਲ ਕਰਦੇ ਆ, ਉਹਨਾਂ ਦੇ ਬੈਠਣ ਵਾਸਤੇ ਜ਼ਰੂਰ ਚੰਗੀ ਤਰ੍ਹਾਂ ਦੇ ਮਤਲਬ ਅੱਛੇ ਟਿਕਾਣੇ ਬਣਾਏ ਜਾਣਗੇ, ਟਰਾਂਸਪੋਰਟ ਦੇ ਚੰਗੇ ਪ੍ਰਬੰਧ ਕੀਤੇ ਜਾਣਗੇ, ਤਾਂ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹ ਆਪਣੇ ਆਪ ਦੀ ਉਹਦੇ ਬੈਠ ਕੇ ਲੱਗਦਾ ਕਿ ਸਵਰਗ ਨੂੰ ਜਾਂ ਨਰਕ ਨੂੰ ਆਪਣੇ ਆਪ ਲੈ ਕੇ ਜਾਊਗਾ। ਤੁਹਾਨੂੰ ਇਹ ਗੱਲ ਕਹਿਣੀ ਨਹੀਂ ਪਊਗੀ। ਨਵੀਆਂ ਗੱਡੀਆਂ ਵੀ ਹੋਣਗੀਆਂ, ਨਵੀਆਂ ਬਿਲਡਿੰਗਾਂ ਵੀ ਹੋਣਗੀਆਂ, ਨਵਾਂ ਫਰਨੀਚਰ ਵੀ ਹੋਊਗਾ ਔਰ ਜੋ ਆਪਾਂ ਕਰ ਸਕਦੇ ਹਾਂ, ਮਤਲਬ ਸਰਕਾਰ ਹਰ ਕੰਮ ਕਰ ਸਕਦੀ ਆ। ਇਹ ਜਿਹੜੀ ਸਰਕਾਰ ਇਸ ਡੇਟ ਦੇ ਵਿੱਚ ਹੈਗੀ ਆ, ਮੈਂ ਇੱਥੇ ਹਾਲਾਂਕਿ ਜਗ੍ਹਾ ਨਹੀਂ ਹੈਗੀ ਇਸ ਤਰ੍ਹਾਂ ਦੀ ਕੋਈ ਗੱਲ ਕਰਨ ਦੀ, ਪਰ ਉਹ ਹਰ ਜਗ੍ਹਾ ਤੇ ਅੜਿੱਕੇ ਤਾਂ ਪਾ ਸਕਦੀ ਆ, ਕੋਈ ਕੰਮ ਨਹੀਂ ਕਰਵਾ ਸਕਦੀ। ਲੋਕਾਂ ਨੂੰ ਬੜਾ ਉਤਸ਼ਾਹ ਸੀਗਾ ਕਿ ਸ਼ਾਇਦ ਬਹੁਤ ਬਦਲਾਅ ਦੀ ਸਰਕਾਰ ਆ ਰਹੀ ਆ, ਪਰ ਆ ਤੁਹਾਡੇ ਸਾਹਮਣੇ ਆ ਕਿ ਬਦਲਾਅ ਵਾਲੀ ਤਾਂ ਕੋਈ ਗੱਲ ਲੱਗਦੀ ਨਹੀਂ। ਸੋ ਲੋਕ ਪਰੇਸ਼ਾਨ ਜ਼ਿਆਦਾ ਹੋ ਰਹੇ ਆ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ ਔਰ ਹਰ ਪਾਸੇ ਜਿਹੜੇ ਮਰਜ਼ੀ ਤੁਸੀਂ ਕਿਤੇ ਚਲੇ ਜਾਓ, ਉਹ ਤਾਂ ਲੋਕ ਤਰਾਹ ਤਰਾਹ ਕਰਦੇ ਆ। ਸੋ ਮੈਂ ਸਮਝਦਾ ਕਿ ਸਾਨੂੰ ਸਮਾਂ ਮਿਲੇ, ਸਰਕਾਰ ਬਣੇ, ਸਿੱਧੂ ਸਾਹਿਬ ਵੀ ਪਹਿਲਾਂ ਦੀ ਤਰ੍ਹਾਂ ਫਿਰ ਮੰਤਰੀ ਬਣਨ, ਜਿਹੜੀਆਂ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਨੇ ਜਾਂ ਡਿਮਾਂਡਾਂ ਨੇ ਜਾਂ ਮੰਗਾਂ ਨੇ, ਲੋੜਾਂ ਨੇ, ਉਹ ਸਾਰੀਆਂ ਪੂਰੀਆਂ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਕੈਂਪ ਦੇ ਵਿੱਚ ਜਿਹੜੇ ਵੀ ਡਾਕਟਰ ਸਾਹਿਬ ਇੱਥੇ ਚੈੱਕ ਕਰ ਰਹੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤਾਂ ਮੈਡਮ, ਤੁਸੀਂ ਅਹ, ਸਾਰੇ ਦੇਖ ਰਹੇ ਹੋ ਕੈਂਪ ਨੂੰ, ਤੇ ਕਿੰਨੇ ਕੁ ਜਿਹੜੇ ਪੇਸ਼ੈਂਟ ਨੇ ਹੁਣ ਤੱਕ, ਸੌਰੀ, ਡੋਨਰ ਜਿਹੜੇ ਨੇ ਹੁਣ ਤੱਕ ਤੁਸੀਂ ਚੈੱਕ ਕਰ ਚੁੱਕੇ ਹੋ ਤੇ ਉਹ ਡਨ ਹੋ ਚੁੱਕੇ ਨੇ?
ਅ, ਸਾਡੇ ਮਤਲਬ ਆਲਮੋਸਟ ਚਾਲੀ ਪਲੱਸ ਡੋਨਰਸ ਆਪਾਂ ਦੇਖ ਲਏ ਨੇ, ਪਰ ਕੁਝ ਕਿਸੇ ਮੈਡੀਕਲ ਸਰਜੀਕਲ ਰੀਜ਼ਨਸ ਕਰਕੇ ਰਿਜੈਕਟ ਹੋ ਗਏ ਤੇ ਤੀਹ ਪਲੱਸ ਆਲਮੋਸਟ ਸਾਡੇ ਸਿਲੈਕਟ ਹੋ ਗਏ ਤੇ ਡੋਨੇਸ਼ਨਸ ਚੱਲ ਰਹੀਆਂ।
ਠੀਕ ਹੈ। ਤੇ ਇਹ ਜਿਹੜਾ ਕੈਂਪ ਹੈ, ਇਹ ਤੁਸੀਂ ਜਦੋਂ ਕਿਸ ਹਸਪਤਾਲ ਤੋਂ ਜਿਹੜੇ ਤੁਸੀਂ ਡਾਊਨ ਬਲੱਡ ਕੈਂਪ ਤੋਂ ਆਏ ਹੋ, ਆਪਣਾ ਬਲੱਡ ਡੋਨਰ ਉਹਦੇ ਆਏ ਹੋ?
ਅਸੀਂ- ਹਾਂਜੀ।
ਹਾਂਜੀ।
ਅਸੀਂ government Medical College and Hospital, Sector thirty-two, Chandigarh ਦੇ ਬਲੱਡ ਸੈਂਟਰ ਚੋਂ ਆਇਆ ਜੀ।
camp ਤੋਂ।
ਸਾਡੀ ਬਲੱਡ ਸੈਂਟਰ ਦੀ ਟੀਮ ਹੈ, ਮੈਂ ਸੀਨੀਅਰ ਰੈਜ਼ੀਡੈਂਟ ਹਾਂ ਜੀ।
ਗੁੱਡ ਨੇਮ ਡਾਕਟਰ?
ਡਾਕਟਰ ਮਹਿਕਦੀਪ।
ਸਾਹਿਬ। ਤੇ ਜਿਹੜੇ ਵੀ ਮਤਲਬ ਅਹ, ਜਦੋਂ ਤੁਸੀਂ ਰਿਜੈਕਟ ਕੀਤੇ ਨੇ, ਉਹਨਾਂ ਤੇ ਕੋਈ ਕੰਪਲਿਕੇਸ਼ਨ ਹੁੰਦੀ ਹੈ ਜਿਨ੍ਹਾਂ ਨੂੰ
ਹਾਂਜੀ, ਸਾਡੀ ਗਾਈਡਲਾਈਨਸ ਨੇ ਜੀ, ਜੋ ਡਰੱਗਸ ਐਂਡ ਕਾਸਮੈਟਿਕਸ ਐਕਟ ਹੁੰਦੀ ਹੈ ਕਿ ਇੰਡੀਆ ਦੀ, ਤਾਂ ਉਹ ਜੋ ਲੀਗਲ ਹੁੰਦੀ ਹੈ, ਉਹਦੇ ਵਿੱਚ ਸਾਰੀ ਗਾਈਡਲਾਈਨਸ ਹੈਗੀ ਹੈ ਕਿ ਤੁਸੀਂ ਕਿੰਨੇ ਕਿਸ ਬੰਦੇ ਦਾ ਖੂਨ ਲੈ ਸਕਦੇ ਹੋ, ਜੇ ਕਿਸੇ ਨੂੰ ਡੇਂਗੂ ਹੋਇਆ ਤਾਂ ਉਹਨੂੰ ਕਿੰਨੇ ਟਾਈਮ ਲਈ ਮਨਾ ਕਰਨਾ ਹੈ, ਜੇ ਕਿਸੇ ਨੇ ਟੈਟੂ ਬਣਵਾਇਆ ਹੈ ਤਾਂ ਉਹ ਸਭ ਦੇ ਅਲੱਗ-ਅਲੱਗ ਡੈਫਰਲ ਨੇ ਜੀ।
ਜੀ।
ਅਸੀਂ ਉਸ ਨੂੰ ਫੋਲੋ ਕਰਦੇ ਹਾਂ, ਅਸੀਂ ਉਸ ਐਕਟ ਦੇ ਅਕੋਰਡਿੰਗ ਚੱਲਦੇ ਹਾਂ।
ਜੀ। ਅਹ ਡਾਕਟਰ ਸਾਹਿਬ, ਇੱਕ ਹੋਰ ਦੱਸਿਓ ਵੀ ਜਿੱਦਾਂ ਹੁਣ ਇੱਕ ਡੋਨਰ ਹੈ, ਉਹ ਡੋਨਰ ਆਪਣਾ ਬਲੱਡ ਦੇ ਦੇਣਾ, ਡਾਊਨ ਦੇ ਦਿੱਤਾ, ਉਹਨੂੰ ਕਿੰਨੇ ਸਮੇਂ ਲਈ ਜਿਹੜਾ ਹੈ ਉਹ ਅੱਗੇ ਵੇਟ ਕਰਦੇ ਆ ਤੇ ਤਾਂ ਉਹ ਦੇ ਸਕਦਾ?
ਘੱਟ ਘੱਟੋ ਘੱਟ ਤਿੰਨ ਮਹੀਨੇ ਜੀ, ਨੱਬੇ ਦਿਨ।
ਨੱਬੇ ਦਿਨ, ਨੱਬੇ ਦਿਨ ਦੇ ਬਾਅਦ ਉਹ ਉਹ ਜਿਹੜਾ ਦੁਬਾਰਾ ਜਿਹੜਾ ਉਹ।
ਜੀ ਹਾਂ, ਹੋਲ ਬਲੱਡ ਦੇ ਬਾਅਦ ਜੀ, ਹੋਲ ਬਲੱਡ ਤੁਸੀਂ ਨੱਬੇ ਦਿਨ ਬਾਅਦ ਡੋਨੇਟ ਕਰ ਸਕਦੇ ਹੋ।
Thank you. ਜਿਹੜੇ ਸਾਡੇ ਐਸਡੀਓ ਰਿਟਾਇਰ ਨੇ, ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਇਸ ਕੈਂਪ ਬਾਰੇ ਉਹ ਕੀ ਕਹਿਣਾ ਚਾਹਣਗੇ।
ਮੈਂ ਇੱਥੇ ਦੋ ਹਜ਼ਾਰ ਛੇ 'ਚ ਜਦੋਂ ਦਾ ਆਇਆ, ਮੈਂ ਇੱਥੇ ਵੇਖਦਾ ਹਰ ਸਾਲ ਇੱਥੇ ਜਦੋਂ ਅਖੰਡ ਪਾਠ ਦਾ ਭੋਗ ਹੁੰਦਾ ਹੈ ਤਾਂ ਖੂਨਦਾਨ ਦਾ ਕੈਂਪ ਵੀ ਆਪਣੇ ਪੰਜ ਦਰਿਆ ਸੱਭਿਆਚਾਰਕ ਮੰਚ ਅਤੇ ਬਿਜਲੀ ਬੋਰਡ ਦੇ ਇੰਪਲਾਈਜ਼ ਅਤੇ ਪੈਨਸ਼ਨ ਰਲ ਕੇ ਲਗਾਇਆ ਜਾਂਦਾ ਹੈ। ਔਰ ਇਹ ਮੈਨੂੰ ਵੇਖਦਿਆਂ ਹੋ ਗਏ ਉੱਨੀਵਾਂ ਸਾਲ ਹੈ, ਮਤਲਬ ਪਚਾਸੀਵਾਂ ਖੂਨਦਾਨ ਕੈਂਪ ਹੈ। ਇਸ ਤੋਂ ਇਲਾਵਾ ਵੀ ਇਹ ਜਿਹੜੀ ਪੰਜ ਦਰਿਆ ਸੱਭਿਆਚਾਰਕ ਮੰਚ ਹੈ, ਇਹ ਸਨੀ ਇਨਕਲੇਵ 'ਚ ਵੀ ਸਾਲ 'ਚ ਦੋ ਕੈਂਪ ਲਵਾਉਂਦੀ ਹੈ। ਪਹਿਲਾਂ ਥ੍ਰੀ ਬੀ ਟੂ 'ਚ ਵੀ ਲਵਾਉਂਦੇ ਰਹੇ ਨੇ। ਮਤਲਬ ਕਿ ਇਹ ਬਹੁਤ ਹੀ ਪੁੰਨ ਦਾ ਕੰਮ ਹੈ ਅਤੇ ਅਸੀਂ ਵੀ ਲੋਕਾਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਦਾਨ ਜਿਹੜਾ ਖੂਨ ਦਾ ਦਾਨ ਹੈ, ਇਹ ਮਹਾਂਦਾਨ ਹੈ, ਕਿਉਂਕਿ ਖੂਨ ਦਾਨ ਕਰਨ ਦੇ ਨਾਲ ਹੀ ਕਿਸੇ ਨੂੰ ਦਿੱਤਾ ਜਾ ਸਕਦਾ ਹੈ। ਕੋਈ ਐਕਸੀਡੈਂਟ ਦਾ ਕੇਸ ਆ ਜਾਂਦਾ, ਕਿਸੇ ਨੂੰ ਕੋਈ ਐਮਰਜੈਂਸੀ ਆ ਜਾਂਦੀ ਹੈ ਤਾਂ ਉਦੋਂ ਬੜੀ ਪਰੇਸ਼ਾਨੀ ਹੁੰਦੀ ਹੈ। ਪਰ ਮੈਂ ਦੇਖਿਆ ਇਹ ਪ੍ਰਧਾਨ ਲੱਖਾ ਸਿੰਘ ਜੀ ਦੀ ਅਗਵਾਈ 'ਚ ਪ੍ਰੋਗਰਾਮ ਉੱਨੀ ਸਾਲ ਹੋ ਗਏ ਚੱਲ ਰਿਹਾ ਹੈ। ਜਦੋਂ ਵੀ ਸਾਨੂੰ ਕਿਸੇ ਵੀ ਬੰਦੇ ਨੂੰ ਕੋਈ ਮੁਸ਼ਕਲ ਆਈ ਹੈ, ਅਸੀਂ ਇਹਨਾਂ ਨੂੰ ਅੱਧੀ ਰਾਤ ਨੂੰ ਫੋਨ ਕੀਤਾ ਹੈ ਵੀ ਸਾਨੂੰ ਪੀ ਜੀ ਆਈ 'ਚ ਇੰਨੀਆਂ ਬੋਤਲਾਂ ਚਾਹੀਦੀਆਂ ਨੇ, ਬੱਤੀ 'ਚ ਇੰਨੀਆਂ ਬੋਤਲਾਂ ਚਾਹੀਦੀਆਂ ਨੇ। ਇਹਨਾਂ ਨੇ ਤੁਰੰਤ ਖ- ਖੂਨਦਾਨ ਦਾ ਖੂਨਦਾਨ ਦਾ ਉੱਥੇ ਕਹਿ ਕੇ ਸਾਨੂੰ ਇੰਤਜ਼ਾਮ ਕਰਾ ਕੇ ਦਿੱਤਾ। ਔਰ ਇਹ ਨੋਬਲ ਕਾਜ਼ ਹੈ। ਔਰ ਮੈਂ ਇੱਥੋਂ ਦੇ ਮੋਹਾਲੀ ਦੇ ਸਾਰੇ ਇੰਪਲਾਈਜ਼ ਨੂੰ ਮਤਲਬ ਕਿ ਇਹ ਵੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਇਸ ਮਹਾਂਯੱਗ ਦੇ ਵਿੱਚ ਆਪਣੇ ਵੱਲੋਂ ਵੀ ਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਖੂਨਦਾਨ ਮੁੱਲ ਤਾਂ ਮਿਲਦਾ ਨਹੀਂ, ਪਰ ਕਿਸੇ ਨਾ ਕਿਸੇ ਨੂੰ ਦੇਣਾ ਹੀ ਪੈਣਾ ਹੈ। ਲੋਕਾਂ ਕੋਲ ਪੈਸੇ ਬਹੁਤ ਹੁੰਦੇ ਨੇ, ਅਸੀਂ ਕਈ ਵਾਰ ਵੇਖਦੇ ਹਾਂ, ਪਰ ਉਹ ਖੂਨਦਾਨ ਅਤੇ ਆਪਣੇ ਰਿਸ਼ਤੇਦਾਰ ਨੂੰ ਦੇਣ ਦੀ ਹਿੰਮਤ ਨਹੀਂ ਕਰ ਪਾਉਂਦੇ ਅਤੇ ਫਿਰ ਬਹੁਤ ਮੁਸ਼ਕਲ ਆਉਂਦੀ ਹੈ। ਔਰ ਖੂਨਦਾਨ ਦਾ ਜਿਹੜਾ ਕੰਮ ਹੈ, ਇਹ ਬਹੁਤ ਹੀ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਇੱਥੇ ਚਲਾਇਆ ਜਾ ਰਿਹਾ, ਜਿਹਦੇ 'ਚ ਸਾਡੇ ਸਾਰੇ ਮੁਲਾਜ਼ਮ, ਸਾਡਾ ਸਾਰਾ higher staff, additional S C S C ਸਾਹਿਬ ਵੀ ਯੋਗਦਾਨ ਪਾਉਂਦੇ ਨੇ। ਮਤਲਬ ਕਿ ਇਹ ਬਹੁਤ ਹੀ ਵਧੀਆ ਚਲਾ ਰਿਹਾ ਔਰ ਮੈਂ ਕਾਮਨਾ ਕਰਦਾ ਵੀ ਅੱਗੇ ਵੀ ਇਹ ਮਹਾਂਯੱਗ ਜਾਰੀ ਰਹੇਗਾ।
ਜੀ, ਅਹ ਮੇਰੇ ਨਾਲ ਸਰ- ਸਰਦਾਰ ਸੋਹਣ ਸਿੰਘ ਜੀ ਵੀ ਨੇ, ਜਿਹੜੇ ਸਾਡੇ ਰਿਟਾਇਰਡ ਕਰਮਚਾਰੀ ਨੇ, ਅਧਿਕਾਰੀ ਨੇ ਖੈਰ ਖਾਸ ਕਰਕੇ। ਸੋ ਉਹ ਵੀ ਸਾਡੇ ਜੇਈ ਕੌਂਸਲ ਦੇ ਵੀ ਅਮ, ਅਮ, ਪ੍ਰਧਾਨ ਰਹੇ ਨੇ, ਇੰਜੀਨੀਅਰਿੰਗ ਐਸੋਸੀਏਸ਼ਨ ਦੇ ਵੀ ਪ੍ਰਧਾਨ ਰਹੇ ਨੇ। ਅਸੀਂ ਉਹਨਾਂ ਤੋਂ ਵੀ ਜਾਣਨ ਦਾ ਯਤਨ ਕਰਾਂਗੇ ਕਿ ਉਹ ਕੀ ਕਹਿਣਾ ਚਾਹੁਣਗੇ ਇਸ ਕੈਂਪ ਬਾਰੇ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਦੱਸਣਾ ਚਾਹਨਾ, ਇੱਥੇ ਪੰਜ ਦਰਿਆ ਸੱਭਿਆਚਾਰਕ ਮੰਚ ਵੱਲੋਂ ਇਹ ਪਚਾਸੀਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਸਰਪ੍ਰਸਤ ਸਰਦਾਰ ਲੱਖਾ ਸਿੰਘ ਹੈਗੇ ਨੇ। ਜਿਸ ਤਰ੍ਹਾਂ ਸੰਦੀਪ ਜੀ ਨੇ ਡਿਟੇਲ 'ਚ ਦੱਸਿਆ ਵੀ ਉੱਨੀ ਸਾਲ ਤੋਂ ਅਸੀਂ ਦੇਖ ਰਹੇ ਹਾਂ, ਪਚਾਸੀਵਾਂ ਖੂਨਦਾਨ ਕੈਂਪ ਹੈ। ਸੰਨੀ ਇਨਕਲੇਵ ਵਿੱਚ ਵੀ ਲਾਏ ਜਾਂਦੇ ਹੈ ਤੇ ਇੱਥੇ ਵੀ ਹਰ ਸਾਲ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਤੇ ਅਖੰਡ ਪਾਠ ਸਾਹਿਬ ਦਾ ਜਿਹੜਾ ਵਿਚਕਾਰਲਾ ਦਿਨ ਹੁੰਦਾ, ਉਸ ਦਿਨ ਕੈਂਪ ਲਗਾਇਆ ਜਾਂਦਾ। ਤੇ ਬਾਕੀ ਲਹਿਲ ਸਾਹਿਬ ਵੀ ਇਹਦੇ ਜਾਣੂ ਹੈ, ਇਹ ਵੀ ਸਾਡੇ ਐਕਸ ਇੰਪਲਾਈਜ਼ ਨੇ। ਇੱਥੇ ਇਹਨਾਂ ਦਾ ਵੀ ਪੂਰਾ ਯੋਗਦਾਨ ਰਿਹਾ ਇਸ ਸੱਭਿਆਚਾਰਕ ਮੰਚ ਨੂੰ ਚਲਾਉਣ ਵਾਸਤੇ ਤੇ ਹੁਣ ਵੀ ਇਹ ਪੂਰਾ ਯੋਗਦਾਨ, ਜਿੱਦਾਂ ਖੂਨਦਾਨ ਕੈਂਪ ਲੱਗਦਾ, ਉਹਦੇ ਵਿੱਚ ਵੀ ਵੱਧ ਤੋਂ ਵੱਧ ਯੋਗਦਾਨ ਤਨੋਂ ਮਨੋਂ ਧਨੋਂ ਪੂਰਾ ਕਰਦੇ ਨੇ।
ਅਹ ਲੱਖਾ ਸਿੰਘ ਨੇ, ਪ੍ਰਧਾਨ ਨੇ ਜਿਹੜੇ ਪੰਜ ਦਾ ਸੱਭਿਆਚਾਰਕ ਮੰਚ ਦੇ ਨੇ, ਉਹ ਵੀ ਨਾਲ ਨੇ। ਅਸੀਂ ਅ, ਲੱਖਾ ਜੀ ਨਾਲ ਗੱਲ ਕਰਾਂਗੇ ਕਿ ਇਹ ਜਿਹੜਾ ਉਪਰਾਲਾ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਤੇ ਇਹ ਕਿੰਨਵਾਂ ਜਿਹੜਾ ਹੈਗਾ ਉਹ ਕੈਂਪ ਹੈ? ਹਾਂਜੀ ਪ੍ਰਧਾਨ ਜੀ।
ਇਹ ਕੈਂਪ ਜਿਹੜਾ ਅਸੀਂ ਖੂਨਦਾਨ ਸ਼ੁਰੂ ਕੀਤਾ ਦੋ ਹਜ਼ਾਰ ਦੋ ਦੇ ਵਿੱਚ, ਥ੍ਰੀ ਬੀ ਟੂ ਦੇ ਵਿੱਚ ਫ੍ਰੀ ਐਂਬੂਲੈਂਸ ਤੇ ਕੈਂਪ ਸ਼ੁਰੂ ਕੀਤਾ ਸੀ, ਜਿਨ੍ਹਾਂ ਦਾ ਓਪਨਿੰਗ ਜਿਹੜੀ ਆ ਜਸਵੀਰ ਸਿੰਘ ਜੀ ਖੰਨੇ ਵਾਲੇ, ਜਿਨ੍ਹਾਂ ਦਾ ਸੁਹਾਣਾ ਹਸਪੀਟਲ ਹੈ, ਉਦੋਂ ਆਈ ਹਸਪੀਟਲ ਸੀ, ਉਹਨਾਂ ਦੇ ਸ਼ੁਭ ਕਰਮਾਂ ਦੇ ਨਾਲ ਇਹ ਜਿਹੜਾ ਸ਼ੁਰੂ ਹੋਇਆ ਸੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਇਹ ਕੈਂਪ ਲਾ ਕੇ ਪਚਾਸੀਆਂ ਖੂਨਦਾਨ ਕੈਂਪ ਹੈ।
ਜੀ।
ਇਹ ਬਿਜਲੀ ਬੋਰਡ ਦੇ ਵਿੱਚ ਹਰ ਸਾਲ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਮਾਰਚ ਮਹੀਨੇ 'ਚ ਤੇ ਨਾਲ ਖੂਨਦਾਨ ਕੈਂਪ ਹੁੰਦਾ। ਇਹਦੇ ਵਿੱਚ ਯੋਗਦਾਨ ਜਿਹੜਾ, ਜਿਸ ਤਰ੍ਹਾਂ ਐਰਕਾਂ ਸਪਾਂਸਰ ਬਾਈ ਜਿਹੜੇ ਮੋਮੈਂਟੋ ਨੇ, ਉਹ ਮੋਹਾਲੀ ਇਲੈਕਟ੍ਰੀਕਲ ਨੇ, ਅੰਮ੍ਰਿਤਪਾਲ ਜੀ ਢੀਂਡਸਾ ਜੀ ਆਏ ਨੇ, ਇਹਨਾਂ ਨੇ ਕੀਤਾ। ਔਰ ਹੋਰ ਵੀ ਸਾਡੀ ਜਿਹੜੀ ਹੈ ਜਿਹੜੀ ਮਦਦ ਹੈ ਇਸ ਕੈਂਪ ਦੇ ਵਿੱਚ ਜਿਸ ਤਰ੍ਹਾਂ ਦਾ ਕੋਈ ਹੋਵੇ, ਉਹ ਕਦੇ ਵੀ ਨਾ ਨਹੀਂ ਕਰਦੇ। ਜਿਸ ਤਰ੍ਹਾਂ ਸਾਡੀ ਫ੍ਰੀ ਐਂਬੂਲੈਂਸ ਚੱਲਦੀ ਹੈ, ਉਹਦੀ ਇੰਸ਼ੋਰੈਂਸ ਹਰ ਸਾਲ ਫ੍ਰੀ ਕਰਾਉਂਦੇ ਨੇ, ਜੇ ਕਿਸੇ ਨੂੰ ਲੋੜ ਵੀ ਪੈ ਜੇ ਤਾਂ ਵੀ ਮਦਦ ਕਰਦੇ ਨੇ। ਤੇ ਇਹ ਕੈਂਪ ਮਨੁੱਖਤਾ ਦੀ ਸੇਵਾ ਵਾਸਤੇ ਹੈ, ਲੋਕਾਂ ਦੇ ਭਲੇ ਵਾਸਤੇ ਹੈ। ਅਸੀਂ ਪਹਿਲਾਂ ਆਪਣੀ ਸੰਸਥਾ ਵੱਲੋਂ, ਪੰਜ ਦਰਿਆ ਸੱਭਿਆਚਾਰਕ ਮੰਚ ਵੱਲੋਂ ਪਾਕਿਸਤਾਨ ਤੋਂ ਕਲਾਕਾਰ ਬੁਲਾ ਕੇ ਪਹਿਲਾ ਪ੍ਰੋਗਰਾਮ ਸਤਾਨਵੇਂ 'ਚ ਸ਼ੁਰੂ ਕੀਤਾ ਸੀ, ਪਰ ਉਹਦੇ ਪ੍ਰੋਗਰਾਮ ਕਰਾ ਕੇ ਇੰਨਾ ਸਕੂਨ ਨਹੀਂ ਮਿਲਿਆ। ਜਦੋਂ ਤੇ ਅਸੀਂ ਖੂਨਦਾਨ ਕੈਂਪ ਸ਼ੁਰੂ ਕੀਤੇ ਆ, ਬਹੁਤ ਜ਼ਿਆਦਾ ਸਾਨੂੰ ਜਿਹੜਾ ਸਕੂਨ ਮਿਲਦਾ। ਇਹਦੇ ਵਿੱਚ ਸਾਰੇ ਹੀ, ਜਿਸ ਤਰ੍ਹਾਂ ਸਾਥੀ ਗੁਰਬਖਸ਼ ਜੀ ਨੇ, ਸਤਵੰਤ ਜੀ ਨੇ, ਵਿਜੇ ਜੀ ਨੇ, ਬਲਬੀਰ ਜੀ ਨੇ, ਹੋਰ ਵੀ ਬਹੁਤ ਸਾਰੇ ਸਾਡੇ ਸਾਥੀ ਨੇ, ਸਾਥੀ ਬਲਬ ਜੀ ਬੈਠੇ ਨੇ, ਐਸਡੀਓ ਰਿਟਾਇਰਡ ਨੇ, ਸੰਦੀਪ ਜੀ ਲੱਗੇ ਹੋਏ ਨੇ, ਸੋਹਣ ਸਿੰਘ ਜੀ ਲੱਗੇ ਹੋਏ ਨੇ, ਹੋਰ ਵੀ ਸਾਥੀ ਕਪਲ ਜੀ, ਇਹ ਸਾਰਿਆਂ ਦਾ ਇਕੱਠਾ ਉਪਰਾਲਾ ਹੈ। ਮੇਰਾ ਇੱਕ ਨਾਮ ਹੈ ਕਿਉਂਕਿ ਮੈਂ ਸੰਸਥਾ ਨੂੰ ਔਰਗੈਨਿਕ ਜਿਹੜੀ ਸਾਡੀ ਹੈ ਇਹਨੂੰ ਕਰਦਾ, ਬਾਕੀ ਇਹ ਬਿਜਲੀ ਬੋਰਡ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਇੱਥੋਂ ਦੇ ਐਡਮਿਨਿਸਟ੍ਰੇਟਰ ਦਾ, ਜਿਹੜੇ ਇੱਥੋਂ ਦੇ ਐਕਸ਼ਨ ਸਾਹਿਬ ਨੇ ਤਰਨਜੀਤ ਜੀ, ਉਹਨਾਂ ਦਾ ਤੇ ਹੋਰ ਸਾਰੇ ਜਿੰਨੇ ਵੀ ਅਦਾਰੇ 'ਚ ਕੰਮ ਕਰਦੇ ਨੇ। ਅੱਜ ਦਾ ਕੈਂਪ ਸਾਡਾ ਪੂਰਾ ਸਫਲ ਚੱਲ ਰਿਹਾ, ਪਤਾ ਨਹੀਂ ਤੀਹ ਪੈਂਤੀ ਡੋਨਰ ਹੋ ਗਏ ਨੇ, ਸ਼ਾਮ ਤੱਕ ਇਹ ਪੰਜਾਹ ਸੌ ਕੁ ਡੋਨਰ ਦੇ ਕਰੀਬ ਹੋ ਜਾਣਗੇ। ਉਦੋਂ ਬਾਅਦ ਚ ਲੰਗਰ ਵੀ ਚੱਲੇਗਾ। ਕੱਲ੍ਹ ਮਹਾਰਾਜ ਦਾ ਹਜ਼ੂਰੀ ਰਾਗੀ ਆਏ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਕੱਲ੍ਹ ਇੱਥੇ ਕੀਰਤਨ ਵੀ ਕਰਨਾ, ਕੱਲ੍ਹ ਇਹਦੀ ਜਿਹੜੀ ਹੈ ਸਮਾਪਤੀ ਹੋਏਗੀ।
ਸੋ ਲੱਖਾ ਜੀ, ਇੱਕ ਸਵਾਲ ਮੇਰਾ ਹੋਰ ਹੈ ਕਿ ਕਈ ਵਾਰ ਆਪਾਂ ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਆ, ਤੁਸੀਂ ਹਜ਼ਾਰਾਂ ਹੀ ਯੂਨਿਟ ਜਿਹੜੇ ਨੇ ਪੀਜੀਆਈ ਨੂੰ ਜਾਂ ਹੋਰਨਾਂ ਥਾਵਾਂ ਤੇ ਡੋਨੇਟ ਕੀਤੇ ਨੇ, ਲੋਕਾਂ ਦੇ ਸਹਿਯੋਗ ਨਾਲ ਕੀਤੇ ਨੇ, ਪਰ ਜਦੋਂ ਪੀਜੀਆਈ ਜਾਂ ਬੱਤੀ ਜਾਂ ਕਿਤੇ ਹੋਰ ਸੰਸਥਾ 'ਚ ਜਦੋਂ ਕੋਈ ਮਰੀਜ਼ ਦਾਖਲ ਹੁੰਦਾ, ਚਾਹੇ ਉਹ ਡੋਨਰ ਵੀ ਉਹਨਾਂ ਦਾ ਬੰਦਾ ਹੁੰਦਾ, ਪਰ ਉਹਨੂੰ ਉੱਥੇ ਹਰਾਸਮੈਂਟ ਬੜੀ ਕੀਤੀ ਜਾਂਦੀ ਆ। ਕਈ ਵਾਰ ਕਹਿੰਦੇ ਤੁਸੀਂ ਆਹ ਲਿਖਾ ਕੇ ਲਿਆਓ, ਕਦੀ ਐ ਨਹੀਂ, ਕਦੀ ਇਹ ਨਹੀਂ। ਇਹਦੇ ਲਈ ਤੁਸੀਂ ਕੀ ਉਪਰਾਲੇ ਕੀਤੇ ਜਦੋਂ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ?
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ। ਵੈਸੇ ਬਲੱਡ ਦੀ ਕਦੇ ਮੁਸ਼ਕਲ ਨਹੀਂ ਆਈ। ਪੀਜੀਆਈ ਬੱਤੀ ਨੂੰ, ਸੋਲਾਂ ਨੂੰ ਅਸੀਂ ਬਲੱਡ ਦਿੰਦੇ ਹਾਂ, ਕਿਉਂਕਿ ਸਰਕਾਰੀ ਅਦਾਰਿਆਂ ਨੂੰ ਦਿੰਦੇ ਹਾਂ। ਅਸੀਂ ਟੈਲੀਫੋਨ ਕਰ ਦਿੰਦੇ ਹਾਂ ਜਾਂ ਲੈਟਰ ਭੇਜ ਦਿੰਦੇ ਹਾਂ, ਬਲੱਡ ਮਿਲ ਜਾਂਦਾ। ਕੁਝ ਜਿਹੜੇ ਸਾਥੀ ਬਲੱਡ ਲੈਣ ਜਾਂਦੇ ਨੇ, ਉਹ ਇੰਨੇ ਔਰਗਨਾਈਜ਼ ਨਹੀਂ ਹੁੰਦੇ।
ਉਹ ਇੰਨਾ ਉੱਥੇ ਕਨਵਿੰਸ ਨਹੀਂ ਕਰਾ ਸਕਦੇ। ਕੋਸ਼ਿਸ਼ ਹੁੰਦੀ ਬਲੱਡ ਬੈਂਕ ਵਾਲਿਆਂ ਦੀ ਵੀ ਸਾਡੇ ਕੋਲ ਡੋਨਰ ਬਲੱਡ ਦੇ ਜੇ, ਸਾਡਾ ਬਲੱਡ ਘਟੇ ਨਾ, ਕਿਉਂਕਿ ਪੀਜੀਆਈ ਬੱਤੀ ਦੇ ਵਿੱਚ ਇੰਨੀ ਲੋੜ ਹੈ ਐਮਰਜੈਂਸੀ, ਹਰ ਰੋਜ਼ ਇਹਨਾਂ ਦੇ ਦੋ ਦੋ ਤਿੰਨ ਤਿੰਨ ਕੈਂਪ ਲੱਗ ਰਹੇ ਨੇ, ਤਾਂ ਵੀ ਬਲੱਡ ਪੂਰਾ ਨਹੀਂ ਹੁੰਦਾ। ਪਰ ਦਿੱਕਤ ਕਦੇ ਨਹੀਂ ਆਈ। ਜੇ ਬਲੱਡ ਦਾ ਗਰੁੱਪ ਨਾ ਵੀ ਹੋਵੇ ਤੇ ਉਹ ਦੂਜੀਆਂ ਸੰਸਥਾ ਤੁਹਾਨੂੰ ਜਿਹੜਾ ਪ੍ਰੋਵਾਈਡ ਕਰਾ ਦਿੰਦੇ ਨੇ। ਇੱਕ ਗੱਲ ਮੈਂ ਹੋਰ ਲੋਕਾਂ ਨੂੰ ਕਹਿਣੀ ਚਾਹੁੰਦਾ, ਜਿਹੜੀ ਗੱਲ ਪਿਛਲੇ ਸਮੇਂ 'ਚ ਮੀਡੀਆ 'ਚ ਵੀ ਆਈ ਹੈ ਵੀ ਇਹ ਜਿਹੜੇ ਬਲੱਡ ਕੈਂਪ ਲਾਉਂਦੇ ਨੇ, ਇਹਨਾਂ ਨੂੰ ਲੱਖਾਂ ਰੁਪਈਆ ਜਿਹੜਾ ਉਹ ਫੰਡਿੰਗ ਹੁੰਦੀ ਹੈ। ਮੈਂ ਦੱਸ ਦੇਣਾ ਚਾਹੁੰਦਾ ਵੀ ਜੇ ਕੋਈ ਇਹ ਸਾਬਤ ਕਰਦੇ ਲੱਖਾਂ ਰੁਪਈਆ ਫੰਡਿੰਗ ਹੁੰਦੀ ਹੈ, ਅੱਜ ਦਾ ਵੀ ਜੇ ਕੈਂਪ ਲੱਗਣਾ ਤੇ ਇਹਦਾ ਮੇਰਾ ਖਿਆਲ ਹੈ ਜਿੰਨੇ ਡੋਨਰ ਹੋਏ ਪੰਜਾਹ ਰੁਪਈਏ ਪਰ ਡੋਨਰ ਰਿਫਰੈਸ਼ਮੈਂਟ ਚਾਰਜ ਦਿੰਦੇ ਨੇ ਸਾਨੂੰ। ਉਹਦੇ ਜਿਹੜੇ ਚੈੱਕ ਆਉਂਦੇ ਨੇ ਉਹ ਪੰਜ ਦਰਿਆ ਸੱਭਿਆਚਾਰਕ ਮੰਚ ਦੇ ਨਾਂ ਤੇ ਆਉਂਦੇ ਨੇ, ਉਹਦੇ ਵੱਲੋਂ ਐਂਬੂਲੈਂਸ ਚੱਲਦੀ ਹੈ। ਉਹਦਾ ਜਿਹੜਾ ਅਕਾਊਂਟ ਹੈ ਮੇਰਾ ਖਿਆਲ ਪੰਦਰਾਂ ਸਾਲ ਤੋਂ ਪਿਛਲਿਆਂ ਤੋਂ ਜਿਹੜੇ ਉਹ 'ਚ ਪੈਸੇ ਆਏ ਨੇ ਜਮ੍ਹਾਂ ਨੇ, ਕਦੇ ਅਸੀਂ ਉਹਨੂੰ ਕਢਾਏ ਨਹੀਂ। ਜੇ ਕਿਤੇ ਰੱਬ ਨਾ ਕਰੇ ਕੋਈ ਆਫਤ ਆ ਗਈ ਲੋਕਾਂ ਵਾਸਤੇ ਜਾਂ ਕੋਈ ਲੋਕਾਂ ਦੀ ਮਨੁੱਖਤਾ ਵਾਸਤੇ, ਅਸੀਂ ਉਹ ਕਢਾ ਕੇ ਉੱਥੇ ਜ਼ਰੂਰ ਵਰਤਾਂਗੇ।
ਜੀ ਅੱਛਾ, ਇੱਕ ਅ, ਸਵਾਲ ਮੇਰਾ ਹੋਰ ਸੀ ਵੀ ਜਿਵੇਂ ਕਿਸੇ ਡੋਨਰ ਨੂੰ ਕਿਤੋਂ ਬਲੱਡ ਦੀ ਲੋੜ ਪੈਂਦੀ ਹੈ ਤਾਂ ਉਹ ਫਿਰ ਮੋਸਟਲੀ ਤੁਹਾਡੇ ਕੋਲ ਪਹਿਲਾਂ ਆਵੇ ਕਿ ਉਹ ਮਤਲਬ ਸਾਨੂੰ ਲੈਟਰ ਦਿਓ ਕਿ ਜਾਂ ਸਿੱਧਾ ਡਾਇਰੈਕਟ ਵੀ ਜਾ ਕੇ ਲੈ ਸਕਦਾ?
ਵੇਖੋ, ਮੈਂ ਪਹਿਲਾਂ ਹੀ ਕਿਹਾ ਵੀ ਜਿਹੜੀ ਥੋੜ੍ਹੀ ਘਾਟ ਹੈ, ਜੇ ਤੇ ਉਹ ਡੋਨਰ ਜਾ ਕੇ ਉੱਥੇ ਕਨਵਿੰਸ ਕਰਾ ਦਿੰਦਾ ਵੀ ਅਸੀਂ ਇਸ ਸੰਸਥਾ ਦੇ ਮੈਂਬਰ ਹਾਂ, ਅਸੀਂ ਹਰ ਵਾਰੀ ਬਲੱਡ ਦਿੰਦੇ ਹਾਂ, ਦੇ ਦਿਓ।
ਹੂੰ ਹੂੰ।
ਕਈ ਬੰਦੇ ਜਾ ਕੇ ਨਾ ਉੱਥੇ ਬਹਿਸ ਕਰਦੇ ਨੇ, ਉਹ ਠੀਕ ਨਹੀਂ ਲੱਗਦਾ। ਪਰ ਉੱਥੋਂ ਦਾ ਜਿਹੜਾ ਸਟਾਫ ਵੀ ਹੈ, ਮੈਂ ਇਹ ਕਹਿਣਾ ਚਾਹਾਂਗਾ ਬੱਤੀ ਪੀਜੀਆਈ ਦਾ ਕੁਝ ਉੱਥੇ ਸਟਾਫ ਰੂਟਲੀ ਜਿਹੜੇ ਸਾਡੇ ਜਾਂਦੇ ਨੇ ਬਲੱਡ ਲੈਣ ਵਾਸਤੇ, ਬੋਲਦੇ ਆ ਵੀ ਅਸੀਂ ਗੱਲ ਨਹੀਂ ਕਰਦੇ, ਅਸੀਂ ਪ੍ਰਧਾਨ ਨੂੰ ਨਹੀਂ ਜਾਣਦੇ। ਫਿਰ ਉਹਨਾਂ ਦੀ ਹੈੱਡ ਦੀ ਡਿਪਾਰਟਮੈਂਟ ਨਾਲ ਗੱਲ ਕਰਦੇ ਆ, ਉਹ ਕਹਿੰਦੇ ਆ ਵੀ ਇਹ ਰਾਤ ਦਿਨ ਉੱਥੇ ਲੱਗੇ ਰਹਿੰਦੇ ਨੇ, ਇਹ ਫਰਸਟ੍ਰੇਟ ਹੋ ਜਾਂਦੇ ਨੇ, ਇਸ ਕਰਕੇ ਇਹ ਬੋਲਦੇ ਨੇ। ਪਰ ਉਹਦੇ ਨਾਲ ਸਾਨੂੰ ਬਹੁਤ ਦੁੱਖ ਪਹੁੰਚਦਾ, ਕਿਉਂਕਿ ਅਸੀਂ ਡੋਨਰਾਂ ਦਾ ਇੰਨਾ ਸਤਿਕਾਰ ਕਰਦੇ ਹਾਂ, ਸ਼ਾਇਦ ਅਸੀਂ ਓਨਾ ਆਪਣੇ ਮਾਂ ਪਿਓ ਦੇ ਨਾਲ ਕਰਦੇ ਹੋਈਏ ਜਿੰਨਾ ਅਸੀਂ ਡੋਨਰ ਦਾ ਸਤਿਕਾਰ ਕਰਦੇ।
ਜੀ।